ਅਮਰੀ ਜੀ ਕੀ ਕਹੋਗੇ ਅੱਜ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਕਿਉਂਕਿ ਲੋਕ ਵੱਡੇ ਹੁੰਦੇ ਨੇ ਲੋਕਾਂ ਦਾ ਫਤਵਾ ਜਿਹੜਾ ਉਹ ਸਿਰ ਮੱਤੇ ਸਾਡੇ ਔਰ ਬਾਕੀ ਸਦਾ ਸਰਵਿਸ ਸਿੰਘ ਖਾਲਸਾ ਜੀ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਲੋਕਾਂ ਨੇ ਬੜਾ ਵਧੀਆ ਭਾਰੀ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ ਤੇ ਮੈਨੂੰ ਉਮੀਦ ਹੈ ਕਿ ਉਹ ਲੋਕਾਂ ਦੀ ਸੇਵਾ ਕਰਨਗੇ ਔਰ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਸਭ ਨੂੰ ਸਾਰੇ ਪ੍ਰੋਗਰਾਮ ਵਿੱਚ ਵਿਤਰੇ ਲੋਕਾਂ ਨੇ ਕਾਫੀ ਸਵਰਤਨਮਿਤਾਂ ਦਿਖਾਈ ਪਰ ਫਿਰ ਵੀ ਜੇ ਗੱਲ ਕਰੀਏ ਤਾਂ ਉਹ ਜਿਹੜੀ ਉਮੀਦ ਸੀਗੀ ਉਹ ਜਿਹਾ ਦੇਖੋ ਜੀ ਇਹ ਬੈਠ ਕੇ ਮੰਤਨ ਕਰਾਂਗੇ ਜਿਹੜਾ ਵੀ ਜਿੱਥੇ ਵੀ ਕਮੀ ਰਹਿ ਗਈ ਹੈ ਹਾਈ ਕਮਾਂਡ ਨਾਲ ਵੀ ਗੱਲ ਕਰਾਂਗੇ ਸਾਰੇ ਪਾਰਟੀ ਦੇ ਨਾਲ ਬੈਠ ਕੇ ਬੈਠ ਕੇ ਗੱਲ ਕਰਾਂਗੇ ਔਰ ਮੈਂ ਇਸ ਇੱਥੇ ਸਾਰੇ ਵਲੰਟੀਅਰਸ ਦਾ ਬਹੁਤ ਧੰਨਵਾਦ ਕਰੀਆਂ ਤੇ ਨਵੇਂ ਜਿਹੜੇ ਦੋਸਤ ਮਿੱਤਰ ਮਿਲੇ ਉਹਨਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਸਾਰੇ ਐਮ ਐਲ ਏ ਸਹਿਬਾਨ ਸਾਰੇ ਵਲੰਟੀਅਰਸ ਸਾਰੇ ਅਹੁਦੇਦਾਰ ਸਹਿਬਾਨਾਂ ਨੇ ਬਹੁਤ ਸਾਥ ਦਿੱਤਾ ਖਾਸ ਕਰਕੇ ਮੇਰੇ ਪਿੰਡ ਤੋਂ ਜਿਹੜੇ ਮੇਰੇ ਆਏ ਦੋਸਤ ਮਿੱਤਰ ਜਾ ਮੇਰੇ ਖਾਸ ਹੋਰ ਮਿੱਤਰ ਜਾਂ ਜਿੰਨੇ ਵੀ ਇੱਥੋਂ ਦੇ ਦੋਸਤ ਜਿਹੜੇ ਨਵੇਂ ਬਣੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਿ ਵਧੀਆ ਉਹਨਾਂ ਨੇ ਮੇਰਾ ਸਾਥ ਦਿੱਤਾ ਚਲੋ ਦੋ ਮਨਲ ਹੁੰਦੇ ਆ ਖਾੜੇ ਚ ਇੱਕ ਨੇ ਜਿੰਨਾ ਹੁੰਦਾ ਕਿਨੇ ਟਹਿਣਾ ਹੁੰਦਾ ਸੋ ਪਰ ਮੈਂ ਬਹੁਤ ਧੰਨਵਾਦੀ ਆ ਕਿ ਇੱਥੇ ਮੈਨੂੰ ਲੋਕਾਂ ਨੇ ਇੰਨਾ ਮਾਣਾ ਮੋਹੀ ਪਿਆਰ ਦਿੱਤਾ ਔਰ ਨਵੇਂ ਦੋਸਤ ਬਣੇ ਔਰ ਬਾਬਾ ਫਰੀਦ ਜੀ ਦੀ ਸਰਜ਼ਮੀਨ ਦੇ ਉੱਤੇ ਮੈਂ ਆਇਆ ਔਰ ਇੱਥੇ ਦੇ ਲੋਕਾਂ ਨਾਲ ਮਿਲਿਆ ਔਰ ਚੰਗਾ ਲੱਗਿਆ ਤੇ ਮੈਂ ਇਸ ਧਰਤੀ ਦੇ ਨਾਲ ਜੁੜਿਆ ਰਹੂਗਾ ਬਾਬਾ ਫਰੀਦ ਦੀ ਧਰਤੀ ਦੇ ਨਾਲ ਔਰ ਮੈਂ ਕੁਝ ਕਿਸਮ ਤਾਂ ਕਿ ਮੈਂ ਇਸ ਧਰਤੀ ਦੇ ਉੱਤੇ ਆਇਆ ਤੇ ਬਾਬਾ ਫਰੀਦ ਜੀ ਦੇ ਨਾਲ ਹਮੇਸ਼ਾ ਇਥੇ ਧਰਤੀ ਇਸ ਚੋਂ ਤੁਸੀਂ ਅੱਜ ਰਾਜਨੀਤੀ ਦਾ ਸਵਰਛਨ ਕਿ ਲੱਗਦਾ ਕਿ ਹੁਣ ਅੱਗੇ ਇਸੇ ਸਫ਼ਰ ਨੂੰ ਕੰਟੀਨਿਊ ਕਰੋਗੇ ਰਾਜਨੀਤੀ ਦਾ ਨਹੀਂ ਦੇਖੋ ਜੀ ਦੇਖੋ ਇਹ ਲਾਈਨ 'ਚ ਆਏ ਆ ਤਾਂ ਕਰਾਂਗੇ ਜਿਵੇਂ ਮਰਜ਼ੀ ਅੱਗੇ ਦੇਖਦੇ ਕੀ ਬਣਦਾ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਸੋਸ਼ੀਅਲੀ ਇਸ ਧਰਤੀ ਦੇ ਨਾਲ ਮੈਂ ਪੱਕਾ ਜੁੜਿਆ ਰਹਿਣਾ ਇਸ ਦਾ ਤੁਹਾਡੀ ਪਹਿਲੀ ਚੌਂਕ ਸੀ ਪਰ ਫਿਰ ਵੀ ਲੋਕਾਂ ਨੇ ਬਹੁਤ ਪਿਆਰ ਕਰਨ ਦਿੱਤਾ کافی ਫੋਟੋਆਂ ਜਾਨੀਆਂ ਤਨੀਗਾ ਹਾਲਾ ਕੀ ਦੂਜੇ ਨੇ ਪਰ ਪਕਾਵੇਂ ਰਹੇ ਹੋ ਪਰ ਕਾਫੀ ਲੋਕਾਂ ਦਾ ਪਿਆਰ ਪਾਣਾ ਜੋ ਬਿਲਕੁਲ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ ਕਿ ਮੈਨੂੰ ਇੰਨਾ ਫਤਵਾ ਦਿੱਤਾ ਕਈ ਮਾਵਾਂ ਦੇ ਅਸ਼ੀਰਵਾਦ ਮਿਲੇ ਬਜ਼ੁਰਗਾਂ ਦੇ ਅਸ਼ੀਰਵਾਦ ਮਿਲੇ ਬੱਚਿਆਂ ਦਾ ਪਿਆਰ ਮਿਲਿਆ ਔਰ ਇਸ ਧਰਤੀ ਦੇ ਸਾਰੇ ਲੋਕ ਇੰਨੇ ਵਧੀਆ ਮਿਲੇ ਮੈਨੂੰ ਦੋਸਤ ਮਿੱਤਰ ਬਹੁਤ ਬਣੇ ਸਾਰੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨ ਜੀ ਸਾਰੇ ਕੈਂਡੀਡੇਟਾਂ ਤੋਂ ਪਹਿਲਾਂ ਤੁਸੀਂ ਆਏ ਸੀ ਜੀ ਜੀ ਕਿੱਥੇ ਲੱਗਦਾ ਕੰਮ ਜੀ ਇਹ ਕਮੀ ਤਾਂ ਪਤਾ ਕਰਾਂਗੇ ਜੀ ਜੇ ਪਤਾ ਹੁੰਦਾ ਫਿਰ ਤਾਂ ਪਹਿਲਾਂ ਕਵੀ ਰਹਿਣੀ ਨਹੀਂ ਸੀ ਸਿਰ ਅੱਛੇ ਦੇਖਿਆ ਕਿ ਜਿਹੜੇ ਕਲਾਕਾਰਾਂ ਲੋਕਾਂ ਨੇ ਆਇਸ ਵਾਰ ਨਿਕਾਰਿਆ ਉਹਨਾਂ ਨੂੰ ਕੀ ਲੱਗਦਾ ਤੁਸੀਂ ਉਸੇ ਵੀ ਪੜੀ ਦੇ ਵਿੱਚ ਰੱਖੀ ਨਹੀਂ ਦੇਖੋ ਜੀ ਨਿਕਾਰਿਆ ਨਹੀਂ 2 ਲੱਖ ਪਲੱਸ ਵੋਟ ਪਈ ਹੈ ਮਤਲਬ ਜਮੈਂ ਨਿਕਾਰ ਦਿੰਦੇ ਤਾਂ ਚੌਥੇ ਪੰਜਵੇਂ ਨੰਬਰ ਤੇ ਆਉਣਾ ਸੀ ਔਰ ਮੈਂ ਮੇਰੀ ਇੰਡਸਟਰੀ ਦਾ ਖਾਸ ਕਰਕੇ ਧੰਨਵਾਦੀ ਹਾਂ ਕਿ ਉਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਦੋਸਤ ਮਿੱਤਰ ਸਭ ਦਾ ਧੰਨਵਾਦ ਜੀ ਕੀ ਕਹੋਗੇ ਅੱਜ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਕਿਉਂਕਿ ਲੋਕ ਵੱਡੇ ਹੁੰਦੇ ਨੇ ਲੋਕਾਂ ਦਾ ਫਤਵਾ ਜਿਹੜਾ ਉਹ ਸਿਰ ਮੱਤੇ ਸਾਟੇ ਔਰ ਬਾਕੀ ਸਦਾ ਸਰਵਿਸਿੰਗ ਖਾਲਸਾ ਜੀ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਲੋਕਾਂ ਨੇ ਬੜਾ ਵਧੀਆ ਭਾਰੀ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ ਤੇ ਮੈਨੂੰ ਉਮੀਦ ਹੈ ਕਿ ਉਹ ਲੋਕਾਂ ਦੀ ਸੇਵਾ ਕਰਨਗੇ ਔਰ ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ ਸਭ ਨੂੰ ਹਾਂ ਜੀ ਸਾਰੇ ਪ੍ਰੋਗਰਾਮਾਂ ਦੇ ਵਿਤਰਕਾਂ ਨੇ ਲੋਕਾਂ ਨੇ ਕਾਫੀ ਸਵਰਤਨੀਤਮ ਜਤਾਈ ਪਰ ਫਿਰ ਵੀ ਜੇ ਗੱਲ ਕਰੀਏ ਤਾਂ ਉਹ ਜਿਹੜੀ ਉਮੀਦ ਸੀ ਕਿ ਉਹ ਜਤਾ ਦੇਖੋ ਜੀ ਇਹ ਬੈਠ ਕੇ ਮੰਤਨ ਕਰਾਂਗੇ ਜਿਹੜਾ ਵੀ ਜਿੱਥੇ ਵੀ ਕਮੀਆਂ ਰਹਿ ਗਈਆਂ ਹਾਈ ਕਮਾਂਡ ਨਾਲ ਵੀ ਗੱਲ ਕਰਾਂਗੇ ਸਾਰੇ ਪਾਰਟੀ ਦੇ ਨਾਲ ਬੈਠ ਕੇ ਬੈਠ ਕੇ ਗੱਲ ਕਰਾਂਗੇ ਔਰ ਮੈਂ ਇਸ ਇੱਥੇ ਸਾਰੇ ਵਲੰਟੀਅਰਸ ਦਾ ਬਹੁਤ ਧੰਨਵਾਦ ਕਰੀਆਂ ਤੇ ਨਵੇਂ ਜਿਹੜੇ ਦੋਸਤ ਮਿੱਤਰ ਮਿਲੇ ਉਹਨਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਸਾਰੇ ਐਮਐਲਏ ਸਾਹਿਬਾਨ ਸਾਰੇ ਵਲੰਟੀਅਰਸ ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਬਹੁਤ ਸਾਥ ਦਿੱਤਾ ਖਾਸ ਕਰਕੇ ਮੇਰੇ ਪਿੰਡ ਤੋਂ ਜਿਹੜੇ ਮੇਰੇ ਆਏ ਦੋਸ ਜਾ ਮੇਰੇ ਖਾਸ ਹੋਰ ਮਿੱਤਰ ਜਾਂ ਜਿੰਨੇ ਵੀ ਇੱਥੋਂ ਦੇ ਦੋਸਤ ਜਿਹੜੇ ਨਵੇਂ ਬਣੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਿ ਵਧੀਆ ਉਹਨਾਂ ਨੇ ਮੇਰਾ ਸਾਥ ਦਿੱਤਾ ਚਲੋ ਦੋ ਮਲ ਹੁੰਦੇ ਆ ਖਾੜੇ ਚ ਇੱਕ ਨੇ ਜਿਤਨਾ ਹੁੰਦਾ ਕਿਨੇ ਢੈਣਾ ਹੁੰਦਾ ਸੋ ਪਰ ਮੈਂ ਬਹੁਤ ਧੰਨਵਾਦੀਆਂ ਕਿ ਇੱਥੇ ਮੈਨੂੰ ਲੋਕਾਂ ਨੇ ਇੰਨਾ ਮਾਣਾ ਮੋਹੀ ਪਿਆਰ ਦਿੱਤਾ ਔਰ ਨਵੇਂ ਦੋਸਤ ਬਣੇ ਔਰ ਬਾਬਾ ਫਰੀਦ ਜੀ ਦੀ ਸਰਜ਼ਮੀਨ ਦੇ ਉੱਤੇ ਮੈਂ ਆਇਆ ਔਰ ਇੱਥੇ ਦੇ ਲੋਕਾਂ ਨਾਲ ਮਿਲਿਆ ਔਰ ਚੰਗਾ ਲੱਗਿਆ ਤੇ ਮੈਂ ਇਸ ਧਰਤੀ ਦੇ ਨਾਲ ਜੁੜਿਆ ਰਹੂੰਗਾ ਬਾਬਾ ਫਰੀਦ ਦੀ ਧਰਤੀ ਦੇ ਨਾਲ ਔਰ ਮੈਂ ਕੁਝ ਕਿਸਮ ਤਾਂ ਕਿ ਮੈਂ ਇਸ ਧਰਤੀ ਦੇ ਉੱਤੇ ਆਇਆ ਤੇ ਬਾਬਾ ਫਰੀਦ ਜੀ ਦੇ ਨਾਲ ਹਮੇਸ਼ਾ ਇੱਥੇ ਧਰਤੀ ਦੀ ਇਸੇ ਉਂਤ ਤੋਂ ਤੁਸੀਂ ਆਪਣਾ ਰਾਜਨੀਤੀ ਦਾ ਸਫਰ ਕਿੱਦਾਂ ਲੱਗਦਾ ਹੈ ਕਿ ਹੁਣ ਅੱਗੇ ਇਸੇ ਸਫਰ ਨੂੰ ਕੰਟੀਨਿਊ ਕਰੋਗੇ ਰਾਜਨੀਤੀ ਦਾ ਵੀ ਦੇਖੋ ਜੀ ਦੇਖੋ ਇਹ ਲਾਈਨ 'ਚ ਆਏ ਆ ਤਾਂ ਕਰਾਂਗੇ ਜਿਵੇਂ ਮਰਜੀ ਅੱਗੇ ਦੇਖਦੇ ਕੀ ਬਣਦਾ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਸੋਸ਼ੀਅਲੀ ਇਸ ਧਰਤੀ ਦੇ ਨਾਲ ਮੈਂ ਪੱਕਾ ਜੁੜਿਆ ਰਹਿਣਾ ਇਸ ਦਾ ਤੁਹਾਡੀ ਪਹਿਲੀ ਚੌਂਕ ਸੀ ਪਰ ਫਿਰ ਵੀ ਲੋਕਾਂ ਨੇ ਬਹੁਤ ਪਿਆਰ ਕਰਨ ਦਿੱਤਾ کافی ਫੋਟੋਆਂ ਜਾਈਆਂ ਤਨੀਗਾ ਹਾਲਾ ਕੀ ਦੂਜੇ ਨੇ ਪਰ ਪਕਾਵੇਂ ਰਹੇ ਹੋ ਪਰ ਕਾਫੀ ਲੋਕਾਂ ਦਾ ਪਿਆਰ ਪਾਣਾ ਜੀ ਬਿਲਕੁਲ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ ਕਿ ਮੈਨੂੰ ਇੰਨਾ ਫਤਵਾ ਦਿੱਤਾ ਕਈ ਮਾਵਾਂ ਦੇ ਅਸ਼ੀਰਵਾਦ ਮਿਲੇ ਬਜ਼ੁਰਗਾਂ ਦੇ ਅਸ਼ੀਰਵਾਦ ਮਿਲੇ ਬੱਚਿਆਂ ਦਾ ਪਿਆਰ ਮਿਲਿਆ ਔਰ ਇਸ ਧਰਤੀ ਦੇ ਸਾਰੇ ਲੋਕ ਇੰਨੇ ਵਧੀਆ ਮਿਲੇ ਮੈਨੂੰ ਦੋਸਤ ਮਿੱਤਰ ਬਹੁਤ ਬਣੇ ਸਾਰੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨ ਜੀ ਜੀ ਸਾਰੇ ਕੈਂਡੀਡੇਟਾਂ ਤੋਂ ਪਹਿਲਾਂ ਤੁਸੀਂ ਆਏ ਸੀ ਜੀ ਜੀ ਕਿੱਥੇ ਲੱਗਦਾ ਕੰਮ ਜੀ ਇਹ ਕੰਮ ਇਹ ਤਾਂ ਪਤਾ ਕਰਾਂਗੇ ਜੀ ਜੇ ਪਤਾ ਹੁੰਦਾ ਫਿਰ ਤਾਂ ਪਹਿਲਾਂ ਕਵੀ ਰਹਿਣੀ ਨਹੀਂ ਸੀ ਅੱਛੇ ਦੇਖਿਆ ਕਿ ਜਿਹੜੇ ਕਲਾਕਾਰਾਂ ਲੋਕਾਂ ਨੇ ਇਸ ਵਾਰ ਨਕਾਰਿਆ ਉਹਨਾਂ ਨੂੰ ਕੀ ਲੱਗਦਾ ਤੁਸੀਂ ਉਸੇ ਵੀ ਖੜੀ ਦੇ ਵਿੱਚ ਨਹੀਂ ਦੇਖੋ ਜੀ ਨਕਾਰਿਆ ਨਹੀਂ 2 ਲੱਖ ਪਲੱਸ ਵੋਟ ਪਈ ਹੈ ਫਿਰ ਮਤਲਬ ਜਮਾਈ ਨਕਾਰ ਦਿੰਦੇ ਤਾਂ ਚੌਥੇ ਪੰਜਵੇਂ ਨੰਬਰ ਤੇ ਆਉਣਾ ਸੀ ਔਰ ਮੈਂ ਮੇਰੀ ਇੰਡਸਟਰੀ ਦਾ ਖਾਸ ਕਰਕੇ ਧੰਨਵਾਦੀ ਹਾਂ ਕਿ ਉਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਦੋਸਤ ਮਿੱਤਰ ਸਭ ਦਾ ਧੰਨਵਾਦ